ਤੁਸੀਂ ਯਾਰ ਸਾਡੀ ਬੇਇੱਜ਼ਤੀ ਕਰਾਉਣੇ ਆ, ਪ੍ਰੈਸ ਵਾਲੇ ਕਹਿਣ ਲੱਗੇ ਸਾਈਕਲ 'ਤੇ, ਕਈ ਸਾਈਕਲ 'ਤੇ ਕਿਉਂ ਆਉਣੇ ਆ, ਮੈਂ ਸਾਈਕਲ 'ਤੇ ਕਿਉਂ ਜਾਂਦੇ ਹੋ?
ਕਾਹਦੇ? ਅੱਛਾ ਜੀ, ਵੀ ਤੁਸੀਂ ਸਾਈਕਲ 'ਤੇ ਕਿਉਂ ਆਉਂਦੇ ਹੋ? ਅੱਛਾ।
ਹੁਣ ਮੈਂ ਉਹਨਾਂ ਦਿਨਾਂ 'ਚ ਯੰਗ ਸੀਗਾ ਅਤੇ ਮੈਨੂੰ ਤਾਂ ਕੋਈ ਸਮੱਸਿਆ ਨਹੀਂ ਸੀ।
ਹਾਂ।
ਅਤੇ ਸਾਈਕਲ 'ਤੇ ਮੈਂ ਅਤੇ ਮੈਂ ਮੈਨੂੰ ਕਹਿੰਦੇ ਕਿ ਨਾ ਉਹਨਾਂ ਨੇ ਸੀ I D ਦੇ ਇੰਸਪੈਕਟਰ ਨੂੰ ਕਿਸੇ ਨੂੰ ਕਿਹਾ, ਅਜੀਤ ਸਿੰਘ ਨਾਂ ਦਾ ਇੱਕ ਇੰਸਪੈਕਟਰ ਹੁੰਦਾ ਸੀ, ਉਹ ਮੈਨੂੰ ਹੱਸਦਾ ਹੱਸਦਾ ਜਿਹਾ ਕਹਿਣ ਲੱਗਿਆ ਇੱਕ ਦਿਨ ਮੈਨੂੰ, ਕਹਿੰਦਾ ਅੰਦਰ ਆ ਜਾਓ, ਚਾਹ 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 ਵਾਲੀ ਦੁਕਾਨ ਦੇ ਵਿੱਚ ਅਸੀਂ ਬੈਠੇ ਸੀ, ਉੱਥੇ ਦੋ ਤਿੰਨ ਜਣੇ ਹੋਰ ਬੈਠੇ ਸੀ, ਉਹ ਵੀ ਆ ਗਿਆ।
ਅੱਛਾ। ਜੀ। ਹੂੰ। ਜਰਨਲਿਸਟ ਹੈਗੇ।
ਕਹਿੰਦਾ ਜੀ ਕਹਿੰਦਾ ਜੀ ਤੁਸੀਂ ਦੱਸੋ ਤੁਸੀਂ ਕਿਹੜਾ motorcycle ਭੇਜੀਏ ਤੁਹਾਡੇ ਘਰੇ? ਮੈਂ ਆਖਿਆ ਇੱਕ ਵਾਰੀ ਤੁਹਾਡੀਆਂ ਕਿਤਾਬਾਂ 'ਚ ਨਾਂ ਮੇਰਾ ਚੜ੍ਹ ਗਿਆ ਕਿ ਨਾ, ਮੁੜ ਕੇ ਨਹੀਂ ਲਹਿਣਾ।
ਹਾਂ।
ਮੈਂ ਨਹੀਂ, ਹਾਂ ਨਾ, ਹਾਂ, ਮੁੜ ਕੇ ਬਣ ਜਾਂਦਾ ਕਿ ਨਾ ਸਾਰਾ, ਉਹ ਫਿਰ ਮੁੜ ਕੇ ਤੁਹਾਨੂੰ ਐਕਸਪਲੈਟ ਬਹੁਤ ਕਰਦੇ ਆ ਸਾਰੇ।
ਡੋਜ਼ੀਅਰ, ਡੋਜ਼ੀਅਰ ਜਿਹਨੂੰ ਅਸੀਂ ਕਹਿੰਦੇ ਹਾਂ। <laughs> ਅੱਛਾ, ਫਿਰ ਫਾਇਦਾ ਚੁੱਕਦੇ ਆ ਜੀ।
ਅੱਛਾ, ਫਿਰ ਇਹਨੇ ਫਿਰ ਮੈਨੂੰ ਫੈਡਰੇਸ਼ਨ ਦੇ ਮੁ ਲੜਕੇ ਕਹਿਣ ਲੱਗੇ, ਭਾਅ ਜੀ ਤੁਸੀਂ ਐਂ ਕਰੋ ਵੀ ਤੁਹਾਨੂੰ ਇੱਥੇ ਲੰਗਰ ਬਿਲਡਿੰਗ ਦੇ ਥੱਲੇ ਚਾਲੀ ਪੰਜਾਹ motorcycle ਸਕੂਟਰ ਖੋਹ ਕੇ ਖੋਹੇ ਵੇ ਸੀਗੇ ਸਾਰੇ, ਕਿਸੇ ਨਾ ਕਿਸੇ ਵਾਰਦਾਤ 'ਚ, ਅਤੇ ਖੜ੍ਹੇ ਹੁੰਦੇ ਸੀ।
ਹੂੰ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਲੜਕੇ ਕਹਿੰਦੇ ਤੁਹਾਨੂੰ।
ਉਸ 'ਤੇ ਲੜਕੇ ਮੈਨੂੰ ਕਹਿਣ ਲੱਗੇ ਵੀ ਤੁਹਾਨੂੰ ਜਿਹੜਾ motorcycle ਹੈ ਇੱਥੇ ਲੈ ਜਾਓ, ਹਾਂ ਜਿੰਨਾ ਇੰਨਿਆਂ 'ਚ ਕੋਈ। ਮੈਂ ਕਿਹਾ ਮੇਰੇ ਤਾਂ ਇਹ ਤਾਂ ਮੈਂ ਤਾਂ ਸਿੱਧਾ ਹੀ ਫਸ ਜੂੰ ਤੁਹਾਡਾ ਵੀ ਇਹਦੇ ਪਿੱਛੇ ਤਾਂ ਉਹਦੇ ਚੱਲ ਪਊਗਾ ਵੀ ਇਹ ਕਿੱਥੋਂ ਆਇਆ ਕੀ ਕਿ ਨਾ ਨਾ ਵਾਰਦਾਤ ਤੋਂ ਬਗੈਰ ਤਾਂ ਕੋਈ ਹੈ ਹੀ ਨਹੀਂ ਸੀ।
ਹਾਂ, ਪਤਾ ਨਹੀਂ ਕਿਹੜੀ ਕਿਹੜੇ motorcycle 'ਤੇ ਕੀ ਵਾਰਦਾਤ ਹੋਈ ਹੋਈ ਹੈ। ਹਾਂ।
ਮੈਂ ਕਿਹਾ ਮੈਂ ਨਹੀਂ, ਮੈਂ ਇਸ ਚੱਕਰ 'ਚ ਨਹੀਂ ਪੈਂਦਾ ਅਤੇ ਮੈਨੂੰ ਤਾਂ ਸਾਈਕਲ ਹੀ ਠੀਕ ਹੈ।
ਹੂੰ।